ਉਹਨਾਂ ਨਾਲ ਨੇੜਤਾ ਮੇਰੀ ਬਹੁਤ ਸੀ। ਪਹਿਲੀ ਗੱਲ ਉਹਦੀ ਆਵਾਜ਼ ਕਮਾਲ ਸੀ। ਅੱਜ ਦੀ ਜਨਰੇਸ਼ਨ ਹੈ ਨਾ, ਉਹ ਸੌਖਾ ਰਹਿਣਾ ਚਾਹੁੰਦੀ ਹੈ, ਔਖਾ ਨਹੀਂ ਹੋਣਾ ਚਾਹੁੰਦੀ, ਮਿਹਨਤ ਨਹੀਂ ਕਰਨਾ ਚਾਹੁੰਦੀ। ਪਤਾ ਨਹੀਂ ਕੀ ਹੋ ਗਿਆ, ਕਿਉਂਕਿ ਉਹ ਸੌਖੀ ਜਿਹੀ ਚੀਜ਼ ਨੂੰ ਬਣਾ ਲੈਂਦੇ ਨੇ ਕਿ ਇਹ ਤਾਂ ਮੈਂ ਵੀ ਕਰ ਸਕਦਾ। ਪਹਿਲਾਂ ਕੀ ਸੀ ਨਾ, ਪਹਿਲਾਂ ਬਿਲਕੁਲ ਲੋਕ ਸਿੱਖਦੇ ਸੀ, ਰਿਆਜ਼ ਕਰਦੇ ਸੀ, ਫਿਰ ਜਾ ਕੇ ਕਿਤੇ ਗਾਉਂਦੇ ਸੀ। ਚਰਚਾ ਚੀਜ਼ ਹੋਰ ਹੈ, ਸੁਣਨਾ ਹੋਰ ਹੈ। ਇੱਥੇ ਚਰਚਾ ਪਸੰਦ ਕਰਦੇ ਲੋਕ। ਹੁਣ ਚਰਚਾ ਵਾਲੇ ਆ ਗਏ, ਸੁਣਨ ਵਾਲੇ ਘੱਟ ਹੈ।
ਮਾਨ ਸਾਹਿਬ, ਅਜੇ ਵੀ ਦਿਲ ਕਰਦਾ ਕਿ ਕਿਸੇ ਨੂੰ ਕੁਛ ਅਜਿਹਾ ਲਿਖਿਆ ਹੋਇਆ ਗੀਤ ਹੈ ਜਿਹੜਾ ਮੈਂ ਦਵਾਂ, ਕੋਈ ਅਜਿਹੇ ਅੱਜ ਦੇ ਸਿੰਗਰ ਨੂੰ ਦਵਾਂ ਔਰ ਉਹ ਗਾਣਾ ਉਸ ਤੋਂ ਮੈਂ
ਇੰਨਾ ਕੁਛ ਲਿਖਦਾ ਅੱਜ ਕੱਲ੍ਹ, ਬਹੁਤ ਜ਼ਿਆਦਾ ਲਿਖਿਆ ਹੋਇਆ ਅੱਜ ਕੱਲ੍ਹ। ਮੈਂ ਤਕਰੀਬਨ 8-7 ਸਾਲਾਂ ਤੋਂ ਨਾ, ਪਰ ਇਹ ਕੋਈ ਇਹੋ ਜਿਹਾ ਮੈਨੂੰ ਲੱਭਿਆ ਨਹੀਂ ਕਿ ਜਿਹਨੂੰ ਆਖਿਆ ਜਾ ਸਕੇ ਵੀ ਤੂੰ ਆਹ ਰਿਕਾਰਡ ਆਪ ਕਰ ਦੇ। ਬਾਕੀ ਮੇਰਾ ਸੁਭਾਅ ਰਿਹਾ, ਮੈਂ ਜਦੋਂ ਤੋਂ ਲਿਖਣਾ ਸ਼ੁਰੂ ਕੀਤਾ, ਪਹਿਲਾਂ ਤੋਂ ਮੈਂ ਕਦੇ ਕਿਸੇ ਨੂੰ ਕਿਹਾ ਨਹੀਂ ਗਾ। ਫਿਲਮਾਂ ਵਾਲੇ ਮੇਰੇ ਕੋਲ ਆਪ ਆਏ ਆ, ਰੇਡੀਓ ਵਾਲੇ ਵੀ ਆਪ ਆਏ ਆ, ਕਿਤਾਬਾਂ ਵਾਲੇ ਵੀ ਆਪ ਆਏ ਆ, ਗਾਉਣ ਵਾਲੇ ਵੀ ਆਪ ਆਏ। ਜਦੋਂ ਕੋਈ ਮੈਨੂੰ ਢੁਕਦਾ ਲੱਗਿਆ ਨਾ, ਤਾਂ ਮੈਂ ਕਹਿ ਦਿਆ ਵੀ ਗਾਣਾ ਤੇਰੇ ਕਰਨ ਵਾਲਾ ਹੈਗਾ। ਯਮਲਾ ਜੀ ਹੋ ਗਏ ਨੇ, ਬੀਬਾ ਜੀ ਚਲੇ ਗਏ, ਸੁਰਿੰਦਰ ਕੌਰ ਕਿੱਡਾ ਵੱਡਾ ਨਾਂ ਸੀਗਾ। ਔਰ ਉਹਨਾਂ ਦੀ ਯਾਦਗਾਰਾਂ ਜੇ ਇਕੱਲੇ ਇਕੱਲੇ ਤੇ ਨਹੀਂ ਬਣਾਈ ਜਾ ਸਕਦੀ ਤਾਂ ਉਹਦੇ ਬਾਰੇ ਸੋਚਿਆ ਜਾ ਸਕਦਾ, ਕਮ ਸੇ ਕਮ ਉਹਨਾਂ ਬਾਰੇ ਇੱਕ ਲੋਕਾਂ ਨੂੰ ਯਾਦ ਤਾਂ ਰਵੇ ਨਾ ਉਹਨਾਂ ਦੇ ਕੰਮ। ਹੁਣ ਜਦੋਂ ਸਾਡਾ ਮੁੱਖ ਮੰਤਰੀ ਕਲਾਕਾਰ ਹੈ ਇੱਕ, ਤਾਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨਾਲ ਗੱਲ ਕਰਦੇ ਹਾਂ ਵੀ ਇਸ ਤਰ੍ਹਾਂ ਤਾਂ ਬਣਾਉਣਾ ਚਾਹੀਦਾ ਇੱਕ।
ਕਈ ਕਲਾਕਾਰਾਂ ਦੀ ਆਪਣੇ ਗੀਤਾਂ ਦੇ ਰਾਹੀਂ ਜ਼ਿੰਦਗੀ ਬਣਾਉਣ ਵਾਲੇ ਬਾਬੂ ਸਿੰਘ ਮਾਨ ਹੋਣੀ ਅੱਜ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਆਪਣਾ ਆਸ਼ੀਰਵਾਦ ਦਿੱਤਾ ਹੈ। ਇੱਕ ਨਵਾਂ ਗੀਤ ਉਸ ਕਲਾਕਾਰ ਨੂੰ ਟ੍ਰਿਬਿਊਟ ਕਰਨ ਵਾਸਤੇ ਜਲਦ ਰਿਲੀਜ਼ ਹੋਣ ਜਾ ਰਿਹਾ ਹੈ, ਜਿਸ ਨੂੰ ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾ ਰਿਹਾ ਹੈ। ਸੁਰਿੰਦਰ ਸ਼ਿੰਦਾ ਜੀ, ਉਹਨਾਂ ਦਾ ਜੋ ਟ੍ਰਿਬਿਊਟ ਹੈ ਉਹ ਇੱਕ ਤਰੀਕੇ ਦੇ ਨਾਲ ਹੰਸਰਾਜ ਹੰਸ ਉਹਨਾਂ ਦੇ ਵੱਲੋਂ ਗੀਤ ਰਾਹੀਂ ਕੀਤਾ ਗਿਆ। ਸਾਡੇ ਨਾਲ ਬਾਬੂ ਸਿੰਘ ਮਾਨ ਹੋਣੀ ਮੌਜੂਦ ਨੇ। ਮਾਨ ਸਾਹਿਬ, ਜਿਸ ਤਰੀਕੇ ਦੇ ਨਾਲ ਕਈ ਕਲਾਕਾਰ ਤੁਹਾਡੇ ਹੱਥਾਂ ਦੇ ਵਿੱਚੋਂ ਨਿਕਲੇ, ਪਰ ਅੱਜ ਸੁਰਿੰਦਰ ਸ਼ਿੰਦਾ ਜੀ ਉਹਨਾਂ ਨੂੰ ਟ੍ਰਿਬਿਊਟ ਦੇਣਾ ਔਰ ਤੁਹਾਡੀਆਂ ਹਾਲਾਂਕਿ ਬਲੇਸਿੰਗਸ ਨਾਲ ਨੇ, ਸਾਰੇ ਸਿੰਗਰਸ ਦੇ ਨਾਲ ਹੈ, ਸਾਰੇ ਲਿਰਿਸਿਸਟ ਦੇ ਨਾਲ ਨੇ, ਕਿਵੇਂ ਵੇਖਦੇ ਹੋ ਇਸ ਦਿਨ ਨੂੰ? ਕਿਵੇਂ ਪਹਿਲਾਂ ਤਾਂ ਦੇਖ ਰਹੇ ਹੋ ਜਦੋਂ ਇੱਕ ਸੁਰਿੰਦਰ ਸ਼ਿੰਦਾ ਨੂੰ ਗੀਤ ਰਾਹੀਂ ਟ੍ਰਿਬਿਊਟ ਦਿੱਤਾ ਜਾ ਰਿਹਾ?
ਵੇਖੋ ਜੀ, ਗੱਲ ਇਹ ਹੈ, ਸ਼ਿੰਦੇ ਹੋਰਾਂ ਨੇ ਭਾਵੇਂ ਮੇਰੇ ਬਹੁਤ ਘੱਟ ਗਾਣੇ ਗਾਏ ਨੇ, ਉਹਨਾਂ ਨਾਲ ਨੇੜਤਾ ਮੇਰੀ ਬਹੁਤ ਸੀ। ਪਹਿਲੀ ਗੱਲ ਉਹਦੀ ਆਵਾਜ਼ ਕਮਾਲ ਸੀ। ਮੈਂ ਉਹਨੂੰ ਅਖੀਰ ਦੇ ਦਮ ਤੇ ਕਹਿੰਦਾ ਰਿਹਾ, ਮੈਂ ਕਿਹਾ ਤੂੰ ਨਾ ਆਵਾਜ਼ ਨੂੰ ਸਹੀ ਮਾਇਨੇ ਯੂਟੀਲਾਈਜ਼ ਨਹੀਂ ਕਰ ਰਿਹਾ ਹੈਗਾ, ਜਿੰਨੀ ਤੇਰੀ ਆਵਾਜ਼ ਖੂਬਸੂਰਤ ਹੈ। ਮਨ ਵੀ ਬਣਾਇਆ ਸੀ ਵਿਚਾਰਾ, ਅਸੀਂ ਇੱਕ ਐਲਬਮ ਕਰਨ ਦੀ, ਉਹ ਨਹੀਂ ਕੀਤੀ ਜਾ ਸਕੀ। ਚਲੋ, ਬਾਕੀ ਜਿਹੜਾ ਹੁਣ ਉਹਨਾਂ ਦੀ ਯਾਦ ਦੇ ਵਿੱਚ ਜਿਸ ਤਰ੍ਹਾਂ ਇਹ ਪਹਿਲ ਕੀਤੀ ਹਰਪ੍ਰੀਤ ਨੇ, ਹਰਪ੍ਰੀਤ ਸੇਖੋਂ ਨੇ, ਉਹਨੇ ਇੱਕ ਗੀਤ ਲਿਖਿਆ, ਮੈਨੂੰ ਸੁਣਾਇਆ ਉਹਨੇ। ਮੈਂ ਕਿਹਾ ਹੈ ਦਰਦ ਵਾਲਾ, ਤੈਨੂੰ ਹੰਸਰਾਜ ਤੋਂ ਗਵਾ ਲਏ ਤਾਂ ਅੱਛੀ ਗੱਲ ਹੈ। ਤੇ ਮੈਂ ਉਹਦੇ ਨਾਲ ਢੋਲ ਦੀ ਕੰਪੋਜੀਸ਼ਨ ਬਣਾ ਕੇ ਦਿੱਤੀ ਉਹਨੂੰ। ਮੈਂ ਗੁਣਗੁਣਾ ਕੇ, ਮੈਂ ਆਪਣੇ ਗੀਤਾਂ ਦੀ ਕੰਪੋਜੀਸ਼ਨ ਬਣਾ ਆਪ ਕਰ ਲੈਂਦਾ ਹੁੰਦਾ।
ਹਾਲਾਂਕਿ ਮੈਂ ਉਹੀ ਕਹਿ ਰਿਹਾ ਕਿ ਜਿਹੜਾ ਬੰਦਾ ਆਪ ਗੀਤ ਲਿਖਦਾ ਹੋਵੇ, ਉਸ ਨੂੰ ਕਿਸੇ ਹੋਰ ਦੇ ਲਿਖੇ ਹੋਏ ਗੀਤ ਦੇ ਵਿੱਚ ਸ਼ਾਇਦ ਕੋਈ ਕਿੰਤੂ ਪਰੰਤੂ ਮਿਲ ਹੀ ਜਾਂਦਾ ਹੁੰਦਾ, ਪਰ ਜਦੋਂ ਤੁਸੀਂ ਹਰਪ੍ਰੀਤ ਉਹਨਾਂ ਦਾ ਗੀਤ ਸੁਣਿਆ ਤਾਂ ਕਹਿੰਦੇ ਕਿ ਤੁਹਾਨੂੰ ਲੱਗਿਆ ਕਿ ਹਾਂ, ਇਹ ਗੀਤ ਠੀਕ ਹੈ, ਤੁਹਾਡੀ ਇੱਛਾ ਹੀ ਕਹਿਣੀ, ਕਹਿੰਦੇ ਕਹੀ ਹੋਈ ਬਹੁਤ ਵਧੀਆ।
ਨਹੀਂ, ਉਹ ਠੀਕ ਠੀਕ ਸੀ, ਉਹ ਤਾਂ ਕਾਫੀ ਘਸਿਆ ਨਾ, ਮੇਰੇ ਕੋਲ ਬਹਿੰਦਾ ਉੱਠਦਾ ਰਹਿੰਦਾ। ਉਹਨੂੰ ਸੁਣਾਇਆ ਤਾਂ ਜਦੋਂ ਉਹਨੂੰ ਪਤਾ ਵੀ ਹੁਣ ਚੰਗੇ ਕਹਿਣਾ। ਤਾਂ ਉਹ ਫਿਰ ਉਹਦੀ ਕੰਪੋਜੀਸ਼ਨ ਕਰਕੇ ਦਿੱਤੀ ਤਾਂ ਉਹਨਾਂ ਨੇ ਰਿਕਾਰਡ ਕਰ ਦਿੱਤਾ। ਫਿਰ ਉਹਦੀ ਵੀਡੀਓ ਵੀ ਬਣੀ ਆ ਹੁਣ, ਅੱਛੀ ਰਿਕਾਰਡਿੰਗ ਕੀਤੀ, ਮਿਊਜ਼ਿਕ ਦਿੱਤਾ, ਸਟੂਡੀਓ ਵਿੱਚ ਕੀਤਾ। ਮੈਨੂੰ ਲੱਗਦਾ ਕਿਸੇ ਕਲਾਕਾਰ ਵਾਸਤੇ ਪਹਿਲਾ ਮੌਕਾ ਹੋਊਗਾ, ਇੱਕ ਗੀਤ, ਇੱਕ ਐਗਜ਼ੀਬਿਸ਼ਨ ਲਾਈ, ਫਿਰ ਵੀਡੀਓ ਬਣਾਈ, ਫਿਰ ਉਹਨੂੰ ਰਿਲੀਜ਼ ਕਰ ਰਹੇ ਹੁਣ ਉੱਥੇ ਕਲਾ ਭਵਨ ਦੇ ਵਿੱਚ, ਤੇ ਪਹਿਲਾ ਮੌਕਾ ਹੋਊਗਾ। ਮੈਂ ਕਹਿੰਦਾ ਉਪਰਾਲਾ ਇੱਕ ਅੱਛਾ ਹੈਗਾ।
ਮਾਨ ਸਾਹਿਬ, ਤੁਸੀਂ ਜ਼ਿਕਰ ਵੀ ਕੀਤਾ, ਤੁਸੀਂ ਲੰਡਨ ਜਾ ਕੇ ਆਏ, ਤੁਸੀਂ ਉਹਦਾ ਕਿੱਸਾ ਜਿਹੜਾ ਪ੍ਰੈਸ ਕਾਨਫਰੰਸ ਸਾਂਝਾ ਕਰ ਰਹੇ ਸੀ ਕਿ ਉੱਥੇ ਕਿਵੇਂ ਕਲਾਕਾਰ ਆ ਜਿਹੜੇ ਕੁਝ ਦੇ ਕੇ ਗਏ ਨੇ ਉੱਥੇ ਦੇ ਸਮਾਜ ਨੂੰ, ਤਾਂ ਉਹਨਾਂ ਦੀ ਕਿਵੇਂ ਉੱਥੇ ਯਾਦਗਾਰ ਬਣਾਈ ਹੋਈ ਹੈ, ਉਹਨਾਂ ਦੀਆਂ ਚੀਜ਼ਾਂ ਨੂੰ ਯਾਦ ਕੀਤਾ ਜਾਂਦਾ ਹੈ। ਬਹੁਤ ਸਾਰੇ ਕਲਾਕਾਰ ਸਾਡੇ ਅਜਿਹੇ ਨੇ ਪੰਜਾਬ ਦੇ ਜਿਨ੍ਹਾਂ ਨੂੰ ਅਸੀਂ ਰਹਿੰਦੀ ਦੁਨੀਆ ਤੱਕ ਯਾਦ ਕਰਾਂਗੇ, ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਦੇ ਗਾਣੇ ਭਾਵੇਂ ਰੀਮਿਕਸ ਹੋ ਹੋ ਕੇ ਸੁਣਦੀਆਂ ਹੋਣ, ਭਾਵੇਂ ਪੁਰਾਣੇ ਉਹਨਾਂ ਦੇ ਗਾਣੇ ਸੁਣਦੀਆਂ ਹੋਣ। ਤੁਹਾਨੂੰ ਲੱਗਦਾ ਇਹੋ ਜਿਹਾ ਉਪਰਾਲਾ ਪੰਜਾਬ 'ਚ ਵੀ ਕਰਨਾ ਚਾਹੀਦਾ, ਉਹਨਾਂ ਕਲਾਕਾਰਾਂ ਵਾਸਤੇ ਕੋਈ ਖਾਸ ਕੋਈ ਮਿਊਜ਼ੀਅਮ, ਕੋਈ ਇਹੋ ਜਿਹੀ ਯਾਦਗਾਰ ਬਣਾਉਣੀ ਚਾਹੀਦੀ?
ਵੇਖੋ, ਪੰਜਾਬ ਤਾਂ ਕੀ, ਮੈਂ ਕਹਿੰਦਾ ਵੀ ਜੇ ਤੁਸੀਂ ਦੁਨੀਆ ਦੇ ਵਿੱਚ ਸੋਚਿਆ ਜਾਵੇ ਨਾ, ਸਾਡੀ ਲਤਾ ਮੰਗੇਸ਼ਕਰ ਦੇ ਬਰਾਬਰ ਕੋਈ ਦੁਨੀਆ 'ਚ ਬੰਦਾ ਹੀ ਹੈ ਨਹੀਂ ਗਾ। ਦੁਨੀਆ 'ਚ ਹੀ ਨਹੀਂ ਗਾ, ਇੰਨਾ ਖੂਬਸੂਰਤ, ਇੰਨਾ ਕਲਾਸੀਕਲ ਔਰ ਇੰਨਾ ਫੋਕ ਔਰ ਇੰਨੀ ਗਿਣਤੀ 'ਚ। ਮੁਹੰਮਦ ਰਫੀ ਸਾਹਿਬ ਵੱਡੇ ਵੱਡੇ, ਇੰਡੀਆ 'ਚ ਕੁਛ ਨਹੀਂ ਕੀਤਾ ਹੈਗਾ। ਤਾਂ ਪੰਜਾਬ 'ਚ ਵੀ ਬਹੁਤ ਕੋਈ ਫੋਕ ਸਿੰਗਰ ਸਾਡੇ ਬਣੇ, ਯਮਲਾ ਜੀ ਹੋ ਗਏ ਨੇ, ਬੀਬਾ ਜੀ ਚਲੇ ਗਏ, ਸੁਰਿੰਦਰ ਕੌਰ ਕਿੱਡਾ ਵੱਡਾ ਨਾਂ ਸੀਗਾ। ਔਰ ਉਹਨਾਂ ਦੀ ਯਾਦਗਾਰਾਂ ਜੇ ਇਕੱਲੇ ਇਕੱਲੇ ਦੇ ਲਈ ਬਣਾਈ ਜਾ ਸਕਦੀ ਤਾਂ ਉਹਦੇ ਬਾਰੇ ਸੋਚਿਆ ਜਾ ਸਕਦਾ। ਕਮ ਸੇ ਕਮ ਉਹਨਾਂ ਬਾਰੇ ਇੱਕ ਲੋਕਾਂ ਨੂੰ ਯਾਦ ਤਾਂ ਰਵੇ ਨਾ ਉਹਨਾਂ ਦੇ ਕੰਮ, ਉਹਨਾਂ ਦੇ ਕੀਤੇ ਹੋਏ ਕੰਮ ਲਈ ਉਹਨਾਂ ਦੇ LP record, ਉਹਨਾਂ ਦੇ ਕੈਸਟ ਔਰ ਉਹਨਾਂ ਦੀ ਫੋਟੋ ਸਾਰਿਆਂ ਦੀ ਇੱਕ ਬਣਾ ਕੇ ਰੱਖੀਆਂ ਜਾਣ।
ਸਾਂਝਾ ਕੋਈ ਮਿਊਜ਼ਿਕ ਸੈਂਟਰ ਕੁਛ ਇਹੋ ਜਿਹਾ ਬਣਾ ਦਿੱਤਾ ਜਾਵੇ।
ਹਾਂ, ਇਹ ਮੈਨੂੰ ਲੱਗਦਾ ਕਰਨਾ ਚਾਹੀਦਾ। ਤਾਂ ਹੁਣ ਜਦੋਂ ਸਾਡਾ ਮੁੱਖ ਮੰਤਰੀ ਕਲਾਕਾਰ ਹੈ ਇੱਕ, ਤਾਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨਾਲ ਗੱਲ ਕਰਦੇ ਹਾਂ ਵੀ ਇੱਥੇ ਤਾਂ ਬਣਾਉਣਾ ਚਾਹੀਦਾ ਇੱਕ। ਤਾਂ ਉਪਰਾਲਾ ਇਹਨਾਂ ਨੇ ਅੱਛਾ ਕੀਤਾ ਹਰਪ੍ਰੀਤ ਨੇ ਔਰ ਹੰਸ ਹੋਰਾਂ ਨੇ ਔਰ ਨਾਗਰਾ ਹੋਰਾਂ ਨੇ।
ਮਾਨ ਅੱਜ ਦੇ ਜਨਰੇਸ਼ਨ ਨੂੰ ਕਿਵੇਂ ਵੇਖ ਰਹੇ ਹੋ? ਇੱਕ ਤੁਹਾਡੀ ਉਹ ਗਾਇਕੀ ਹੈ, ਤੁਸੀਂ ਸਾਰੇ ਯੁੱਗ ਵੇਖ ਲਏ ਆਪਣੇ ਅੱਖਾਂ ਰਾਹੀਂ, ਬਹੁਤ ਸਾਰੇ ਸਿੰਗਰਸ ਜਿਹੜੇ ਆ ਤੁਹਾਡੇ ਹੱਥਾਂ ਦੇ ਵਿੱਚੋਂ ਨਿਕਲੇ ਨੇ, ਬਹੁਤ ਸਾਰਿਆਂ ਨੂੰ ਤੁਸੀਂ ਪੈਰਾਂ ਦੇ ਉੱਤੇ ਖੜ੍ਹਾ ਕੀਤਾ, ਬਹੁਤ ਸਾਰੇ ਸਿੰਗਰਾਂ ਨੇ ਤੁਹਾਡੇ ਗਾਣੇ ਗਾਏ। ਅੱਜ ਦੀ ਗਾਇਕੀ, ਅੱਜ ਦਾ ਯੁੱਗ ਤੁਸੀਂ ਕਿਵੇਂ ਦੇਖ ਰਹੇ ਹੋ, ਤੁਹਾਨੂੰ ਕਿੱਥੇ ਨਜ਼ਰ ਆਉਂਦਾ ਹੈ?
ਨਹੀਂ, ਗਾਇਕੀ ਨਹੀਂ, ਜਿਹੜੀ ਅੱਜ ਦੀ ਜਨਰੇਸ਼ਨ ਹੈ ਨਾ, ਉਹ ਸੌਖਾ ਰਹਿਣਾ ਚਾਹੁੰਦੀ ਹੈ, ਔਖਾ ਨਹੀਂ ਹੋਣਾ ਚਾਹੁੰਦੀ, ਮਿਹਨਤ ਨਹੀਂ ਕਰਨਾ ਚਾਹੁੰਦੀ। ਪਤਾ ਨਹੀਂ ਕੀ ਹੋ ਗਿਆ, ਕਿਉਂਕਿ ਉਹ ਸੌਖੀ ਜਿਹੀ ਚੀਜ਼ ਨੂੰ ਅਪਣਾ ਲੈਂਦੇ ਨੇ, ਇਹ ਤਾਂ ਮੈਂ ਵੀ ਕਰ ਸਕਦਾ। ਪਹਿਲਾਂ ਕੀ ਸੀ ਨਾ, ਪਹਿਲਾਂ ਬਿਲਕੁਲ ਲੋਕ ਸਿੱਖਦੇ ਸੀ, ਰਿਆਜ਼ ਕਰਦੇ ਸੀ, ਫਿਰ ਜਾ ਕੇ ਕਿਤੇ ਗਾਉਂਦੇ ਸੀ। ਤਾਂ ਹੁਣ ਕੁਛ ਕਰਨ ਦੀ ਲੋੜ ਨਹੀਂ, ਫਿਰ ਗਾਉਣਾ, ਲਾਈਵ ਗਾਉਣਾ, ਸਾਜ਼ਾਂ ਨਾਲ ਇੱਕ ਮੇਲ ਹੋ ਕੇ ਗਾਉਣਾ। ਹੁਣ ਮਸ਼ੀਨਾਂ ਆ ਗਈਆਂ, ਮਸ਼ੀਨਾਂ ਦੇ ਵਿੱਚ ਮਸ਼ੀਨਾਂ ਨਾਲ ਗਾ ਕੇ
ਆਟੋ ਟਿਊਨਾਂ ਨੇ ਸਾਰੇ ਸਿੰਗਰ ਬਣਾਤੇ, ਜਿਹੜਾ ਮਰਜ਼ੀ ਸਿੰਗਰ।
ਹਾਂ, ਨਹੀਂ ਪਤਾ ਕੀ ਹੋਇਆ ਨਾ, ਹੁਣ ਸੌਖਾ ਹੈ, ਸੌਖਾ ਹੈਗਾ, ਪਰ 2-4 ਦਿਨਾਂ ਦੀ ਮਸ਼ਹੂਰੀ ਬਣ ਜਾਂਦੀ ਇਹਦੇ ਨਾਲ, ਸਦਾ ਨਹੀਂ ਇਹ ਰਹਿੰਦਾ। ਸਦਾ ਤਾਂ ਉਹ ਚੀਜ਼ ਰਹਿਣਾ ਜਿਹੜਾ ਰੂਹ ਚੋਂ ਨਿਕਲੀ ਹੋਈ ਚੀਜ਼ ਹੈ ਔਰ ਇਨਸਾਨੀ ਟੱਚ ਨਾਲ ਮਿਊਜ਼ਿਕ ਵੱਜਿਆ ਹੈ ਅਤੇ ਰੂਹ ਨਾਲ ਗਾਇਆ ਕਿਸੇ ਬੰਦੇ ਨੇ। ਤਾਂ ਬਾਕੀ ਗਾਇਕੀ 4 ਦਿਨਾਂ ਵਾਸਤੇ ਤਾਂ ਹਰ ਇੱਕ ਚੱਲ ਜਾਂਦੀ ਹੈ। ਇਹ ਥੋੜ੍ਹੇ ਚਿਰ ਵਾਲਾ ਕੰਮ ਕਰ ਰਹੇ ਨੇ, ਲੰਮਾ ਕੰਮ ਨਹੀਂ ਹੋਣਾ ਇਹ।
ਮਾਨ ਸਾਹਿਬ, ਉਹਨਾਂ ਦੇ ਅਜੇ ਵੀ ਕਿਹੜੇ ਗਾਣੇ ਅਜਿਹੇ ਨੇ ਜਿਹੜੇ ਤੁਸੀਂ ਅੱਜ ਵੀ ਇੰਜੋਏ ਕਰਦੇ ਹੋ? ਕਦੀ ਜਦੋਂ ਬੈਠੇ ਹੋ ਮਹਿਫਲਾਂ ਦੇ ਵਿੱਚ ਤਾਂ ਕਿਹੜੇ ਗੀਤਾਂ ਦਾ ਜ਼ਿਕਰ ਹੁੰਦਾ ਹੈ, ਕਿਹੜੇ ਗਾਇਕਾਂ ਦਾ ਜ਼ਿਕਰ ਹੁੰਦਾ ਹੈ, ਕਿਹੜੇ ਸਿੰਗਰਸ ਦੇ ਗਾਣਿਆਂ ਦੀ ਚਰਚਾ ਜਿਹੜੀ ਹੈ ਉਹ ਵੱਧ ਹੁੰਦੀ ਹੈ?
ਵੇਖੋ, ਚਰਚਾ ਨਹੀਂ ਹੁੰਦੀ ਗੀ, ਲੋਕ ਸੁਣਦੇ ਆ ਨਾ। ਚਰਚਾ ਚੀਜ਼ ਹੋਰ ਹੈ, ਸੁਣਨਾ ਹੋਰ ਹੈ। ਇੱਥੇ ਚਰਚਾ ਪਸੰਦ ਕਰਦੇ ਲੋਕ। ਹੁਣ ਚਰਚਾ ਵਾਲੇ ਆ ਗਏ, ਸੁਣਨ ਵਾਲੇ ਘੱਟ ਹੈ। ਜਦੋਂ ਬੰਦਾ ਮਾਣਦਾ ਤਾਂ ਇਕੱਲੇ ਉੱਤੇ ਬੰਦੇ ਦਾ ਬਹਿ ਕੇ ਮਾਣਨ ਵਾਲਾ ਹੁੰਦਾ। ਲਤਾ ਮੰਗੇਸ਼ਕਰ ਨੂੰ ਸੁਣਦੇ ਨੇ ਲੋਕ, ਆਸ਼ਾ ਜੀ ਨੂੰ ਸੁਣਦੇ ਨੇ, ਸੁਰਿੰਦਰ ਕੌਰ ਨੂੰ ਸੁਣਦੇ ਨੇ, ਯਮਲੇ ਜੱਟ ਨੂੰ ਸੁਣਦੇ ਨੇ, ਗੁਰਦਾਸ ਨੂੰ ਸੁਣਦੇ ਨੇ ਅੱਜ, ਠੀਕ ਹੈ ਨਾ, ਹਰਭਜਨ ਨੂੰ ਸੁਣਦੇ ਨੇ, ਸਦੀਕ ਨੂੰ ਸੁਣਦੇ ਨੇ, ਸਾਰੇ ਲੋਕਾਂ ਨੂੰ, ਹੰਸਰਾਜ ਨੂੰ ਸੁਣਦੇ ਨੇ, ਸਰਦੂਲ ਸਿਕੰਦਰ ਹੋਰਾਂ ਨੂੰ ਸੁਣਦੇ ਨੇ, ਸੁਣਦੇ ਸਾਰਿਆਂ ਨੂੰ, ਇਕੱਲੇ ਬਹਿ ਕੇ ਮਾਣਦੇ ਆ ਗੀਤਾਂ ਨੂੰ, ਗੀਤਾਂ ਨੂੰ ਪਸੰਦ ਕਰਦੇ ਆ, ਗੀਤਾਂ ਦੇ ਲਫ਼ਜ਼ ਨੂੰ ਵੀ ਪਸੰਦ ਕਰਦੇ ਆ, ਉਹਨਾਂ ਦੀਆਂ ਕੰਪੋਜੀਸ਼ਨਾਂ ਨੂੰ ਪਸੰਦ ਕਰਦੇ ਨੇ। ਤਾਂ ਬਾਕੀ ਚਰਚੇ ਜਿਹੜੇ, ਚਰਚੇ ਹੋਰ ਹੁੰਦੇ ਸੁਣ, ਮਾਣਨਾ ਹੋਰ ਹੈ।
ਆਨੰਦ ਪੁਰਾਣਿਆਂ ਦਾ ਲਿੱਤਾ ਜਾਂਦਾ ਪਰ ਚਰਚੇ ਨਵਿਆਂ ਦੇ।
ਨਹੀਂ, ਚਰਚੇ ਨਹੀਂ ਹੁੰਦਾ, ਚਰਚੇ ਤੇ ਇੱਕ ਹੋਣਾ ਹੋਰ ਚੀਜ਼ ਹੈ, ਤਾਂ ਮਸ਼ਹੂਰ ਹੋਣਾ ਹੋਰ ਚੀਜ਼ ਹੈ, ਤਾਂ ਕਾਇਮ ਰਹਿਣਾ ਹੋਰ ਚੀਜ਼ ਹੈ, ਠੀਕ ਹੈ।
ਹਾਲਾਂਕਿ ਲੇਖਕ ਲਿਖਾਰੀ ਜਿਹੜਾ ਹੁੰਦਾ, ਕੁਛ ਨਾ ਕੁਛ ਤਾਂ ਉਹ ਲਿਖਦਾ ਹੀ ਰਹਿੰਦਾ ਹੈ, ਹਰ ਰੋਜ਼, ਹਰ ਦਿਨ, ਹਰ ਮਿੰਟ ਕੁਛ ਨਾ ਕੁਛ ਉਹਦੇ ਜ਼ਿਹਨ ਦੇ ਵਿੱਚ, ਉਹਦੇ ਮਨ ਦੇ ਅੰਦਰ ਚੱਲਦਾ ਰਹਿੰਦਾ ਹੈ। ਮਾਨ ਸਾਹਿਬ, ਅਜੇ ਵੀ ਦਿਲ ਕਰਦਾ ਕਿ ਕਿਸੇ ਨੂੰ ਕੁਛ ਅਜਿਹਾ ਲਿਖਿਆ ਹੋਇਆ ਗੀਤ ਹੈ ਜਿਹੜਾ ਮੈਂ ਦੇਵਾਂ, ਕੋਈ ਅਜਿਹੇ ਅੱਜ ਦੇ ਸਿੰਗਰ ਨੂੰ ਦੇਵਾਂ ਔਰ ਉਹ ਗਾਣਾ ਉਸ ਤੋਂ ਮੈਂ ਗਵਾਵਾਂ?
ਦਿਲ ਕਰਦਾ ਨਹੀਂ, ਮੈਂ ਇੰਨਾ ਕੁਛ ਲਿਖਦਾ ਅੱਜ ਕੱਲ੍ਹ, ਬਹੁਤ ਜ਼ਿਆਦਾ ਲਿਖਿਆ ਹੋਇਆ ਅੱਜ ਕੱਲ੍ਹ। ਮੈਂ ਤਕਰੀਬਨ 8-7 ਸਾਲਾਂ ਤੋਂ ਨਾ, ਪਰ ਇਹ ਕੋਈ ਇਹੋ ਜਿਹਾ ਮੈਨੂੰ ਲੱਭਿਆ ਨਹੀਂ ਕਿ ਜਿਹਨੂੰ ਆਖਿਆ ਜਾ ਸਕੇ ਵੀ ਤੂੰ ਆਹ ਰਿਕਾਰਡ ਆਪ ਕਰ ਦੇ। ਬਾਕੀ ਮੇਰਾ ਸੁਭਾਅ ਰਿਹਾ, ਮੈਂ ਜਦੋਂ ਤੋਂ ਲਿਖਣਾ ਸ਼ੁਰੂ ਕੀਤਾ, ਪਹਿਲਾਂ ਤੋਂ ਮੈਂ ਕਦੇ ਕਿਸੇ ਨੂੰ ਕਿਹਾ ਨਹੀਂ ਗਾ।
ਫਿਲਮਾਂ ਵਾਲੇ ਮੇਰੇ ਕੋਲ ਆਪ ਆਏ ਆ, ਰੇਡੀਓ ਵਾਲੇ ਵੀ ਆਪ ਆਏ ਆ, ਕਿਤਾਬਾਂ ਵਾਲੇ ਵੀ ਆਪ ਆਏ ਆ, ਗਾਉਣ ਵਾਲੇ ਵੀ ਆਪ ਆਏ। ਜਦੋਂ ਕੋਈ ਮੈਨੂੰ ਢੁਕਦਾ ਲੱਗਿਆ ਨਾ, ਤਾਂ ਮੈਂ ਕਹਿ ਦਿਆ ਵੀ ਗਾਣਾ ਤੇਰੇ ਕਰਨ ਵਾਲਾ ਹੈਗਾ। ਉਹ ਹੁੰਦੇ ਰਹਿੰਦੇ ਆ, ਅੱਜ ਕੱਲ੍ਹ ਵੀ ਕਰੀਦਾ। ਆ ਪਿੱਛੇ ਜਿਹੇ ਇੱਕ ਮੁੰਡੇ ਨੇ ਮੇਰਾ ਗਾਣਾ ਕੀਤਾ ਸੀ, ਕੀ ਨਾਮ ਉਹਦਾ? ਹਾਂ, ਜਵੰਦਾ, ਜਵੰਦਾ, ਹਾਂ, ਰਾਜਵੀਰ ਜਵੰਦਾ, ਹਾਂ, ਜੋਗੀਆ ਗਾਣਾ ਉਹਨੇ ਕੀਤਾ, ਅੱਛਾ, ਬਹੁਤ ਸੋਹਣਾ ਗਾਇਆ ਉਹਨੇ। ਤਾਂ ਹੋਰ ਵੀ ਕੋਈ ਸਿੰਗਰ, ਅਸੀਂ ਹੋਰ ਕੁੜੀ ਦੀ ਰਿਕਾਰਡਿੰਗ ਕੀਤੀ ਸੀਗੀ, ਉਹ ਵੀ ਅਸੀਂ ਸ਼ਾਇਦ ਰਿਲੀਜ਼ ਕਰਾਂਗੇ। ਤੇ ਕੋਈ ਚੰਗਾ ਹੋਵੇ ਤਾਂ ਕਰੀਦੀ ਹੈ।
ਕੋਈ ਅਜਿਹਾ ਗੀਤ ਜਾਂ ਕੋਈ ਅਜਿਹਾ ਤੁਹਾਨੂੰ ਲੱਗਦਾ ਕਿ ਗਾਣਾ ਪਿਆ ਹੋਇਆ ਜਿਹੜਾ ਤੁਸੀਂ, ਜਿਹੜੇ ਸਿੰਗਰ ਇਸ ਜਹਾਨੋਂ ਚਲੇ ਗਏ, ਤੁਸੀਂ ਚਾਹੁੰਦੇ ਹੋ ਕਿ ਉਹ ਜੇ ਗਾ ਕੇ ਜਾਂਦੇ ਤਾਂ ਸ਼ਾਇਦ ਉਹ ਗੱਲ ਵੱਖਰੀ ਬਣਨੀ ਸੀ?
ਨਹੀਂ, ਉਹ ਤਾਂ ਸੈਂਕੜੇ ਹੀ ਹੈਗੇ ਨੇ। ਦਿਲਸ਼ਾਦ ਅਖਤਰ ਸੀ, ਬਹੁਤ ਸਾਰੇ ਉਹਦੇ ਵਾਸਤੇ ਗਾਣੇ ਲਿਖੇ ਹੋਏ ਸੀ।
ਮੈਂ ਕਹਿ ਰਿਹਾ ਕਿ ਕੋਈ ਅਜਿਹਾ ਗੀਤ ਤੁਹਾਡਾ ਰਹਿੰਦਾ ਜਿਹੜਾ ਤੁਸੀਂ ਚਾਹੁੰਦੇ ਹੋ ਕਿ ਸ਼ਾਇਦ ਜੇ ਉਹ ਗਾ ਕੇ ਜਾਂਦੇ ਤਾਂ ਕੁਝ ਵੱਖਰੀ ਗੱਲ?
ਨਹੀਂ ਨਹੀਂ, ਇੱਕ ਨਹੀਂ ਗਾ, ਸੈਂਕੜੇ ਨੇ, ਸੈਂਕੜੇ ਗਾਣੇ ਪਏ ਨੇ। ਸਿਰਫ ਇਸ ਕਰਕੇ ਕਿ ਨਾ ਜੋ ਉਹ ਕੋਈ ਉਹਦੇ ਲਾਇਕ ਦਾ ਮੈਨੂੰ ਸਿੰਗਰ ਮਿਲਿਆ ਨਹੀਂ ਕਿ ਜਿਹੜਾ ਗਾ ਸਕੇ ਉਹਨਾਂ ਨੂੰ, ਕਿਉਂਕਿ ਹਰ ਗਾਣੇ ਦਾ ਇੱਕ ਆਪਣਾ ਸੁਭਾਅ ਹੁੰਦਾ, ਹਰ ਗਾਣੇ ਗਾਉਣ ਵਾਲੇ ਦੀ ਇੱਕ ਆਵਾਜ਼ ਦਾ ਸੁਭਾਅ ਹੁੰਦਾ, ਹਰ ਗਾਉਣ ਵਾਲੇ ਦਾ ਇੱਕ ਆਪਣਾ ਸੁਭਾਅ ਹੁੰਦਾ। ਇਸ ਵਾਸਤੇ ਜਦੋਂ ਕੋਈ ਮਿਲ ਗਿਆ ਨਾ, ਤਾਂ ਉਹ ਇੱਕ ਹੋ ਜਾਣਗੇ ਵਕਤ ਨਾਲ ਆਪਣੇ ਆਪ ਹੀ। ਜਿਹੜੇ ਗਾਣੇ ਆ ਨਾ, ਉਹ ਆਪਣੇ ਆਪ ਹੀ ਗਾਏ ਜਾਂਦੇ ਨੇ। ਹਾਂ, ਕਿਸੇ ਵਕਤ ਵੀ ਹੋ ਸਕਦੇ ਨੇ।
ਭਾਵੇਂ ਯੁੱਗ ਵੱਖਰਾ ਹੈ, ਤੁਹਾਨੂੰ ਲੱਗਦਾ ਕਿ ਕੋਈ ਨਾ ਕੋਈ ਆ ਕੇ ਤਾਂ ਉਹ ਜਗ੍ਹਾ ਲੈ ਹੀ ਲਊਗਾ?
ਯੁੱਗ ਨੂੰ ਕੁਝ ਨਹੀਂ ਹੋਇਆਗਾ, ਯੁੱਗ ਉਹ ਹੀ ਹੈ, ਯੁੱਗ ਬਿਲਕੁਲ ਨਹੀਂ ਹੋਇਆ। ਜਿਹੜਾ ਕ੍ਰੀਏਸ਼ਨ ਹੈ ਨਾ, ਕ੍ਰੀਏਸ਼ਨ ਕ੍ਰੀਏਸ਼ਨ ਹੁੰਦੀ ਹੈ, ਸਮਝਦੇ ਨਾ? ਜੋ ਚਰਚਾ ਚਰਚਾ ਹੁੰਦੀ ਹੈ, ਸੁਣਨਾ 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 ਹੁੰਦਾ, ਕ੍ਰੀਏਸ਼ਨ ਕ੍ਰੀਏਸ਼ਨ ਹੁੰਦੀ ਹੈ। ਕੋਈ ਚੀਜ਼ਾਂ ਐਵੇਂ ਬਸ ਬੋਝ ਬਣਾਈਆਂ ਚੀਜ਼ਾਂ ਹੁੰਦੀਆਂ ਨਾ, ਹੋਰ ਹੁੰਦੀਆਂ, ਠੀਕ ਹੈ ਨਾ?
ਧੰਨਵਾਦ ਮਾਨ ਸਾਹਿਬ ਗੱਲਬਾਤ ਕਰਨ ਲਈ। ਤਾਂ ਬਾਬੂ ਸਿੰਘ ਮਾਨ ਹੋਣੀ, ਖਾਸ ਤੌਰ ਦੇ ਉੱਤੇ ਅੱਜ ਪ੍ਰੈਸ ਕਾਨਫਰੰਸ ਹੋਈ ਹੈ ਜਿਸ ਦੇ ਵਿੱਚ ਹੰਸਰਾਜ ਹੰਸ ਹੋਣਾ ਦਾ ਗੀਤ ਬਹੁਤ ਜਲਦ 26 ਤਰੀਕ ਨੂੰ ਰਿਲੀਜ਼ ਹੋਣ ਜਾ ਰਿਹਾ ਹੈ। ਟ੍ਰਿਬਿਊਟ ਦਿੱਤਾ ਹੈ ਸੁਰਿੰਦਰ ਸ਼ਿੰਦਾ ਹੋਣਾ ਨੂੰ ਔਰ ਚਰਚਾ ਹੋਈ, ਗੱਲਬਾਤ ਹੋਈ ਹੈ ਕਿ ਕਿਸ ਤਰੀਕੇ ਦੇ ਨਾਲ ਅੱਜ ਦੀ ਗਾਇਕੀ ਦੇ ਵਿੱਚ ਜੋ ਚੀਜ਼ਾਂ ਬਦਲੀਆਂ ਨੇ, ਜਿਸ ਤਰੀਕੇ ਨਾਲ ਬਦਲਾਵ ਆਇਆ ਔਰ ਨਾਲ ਹੀ ਇਹਨਾਂ ਦੇ ਪੁਰਾਣੇ ਗੀਤਾਂ ਨੂੰ ਲੈ ਕੇ ਜੋ ਇਹਨਾਂ ਨੇ ਆਪਣੇ ਪਲ ਨੇ ਉਹ ਸਾਂਝੇ ਕੀਤੇ ਨੇ। ਕੈਮਰਾ ਪਰਸਨ ਬਲਜਿੰਦਰ ਨਾਲ ਗਗਨਦੀਪ ਸਿੰਘ, pro punjab tv.